ਖਾਦ ਪਾਉਂਦੇ ਸਮੇਂ ਉਹ ਖੇਤਾਂ 'ਚ ਆਇਆ, ਖੇਤਾਂ 'ਚ ਆ ਕੇ ਸਾਨੂੰ ਧਮਕਾਉਣ ਲੱਗਿਆ, ਕਹਿੰਦਾ ਆਹ ਪੈਲੀ ਮੇਰੀ ਹੈ।
ਗੁਰਬਚਨ ਸਿੰਘ ਹਰਮੀਤ ਸਿੰਘ ਪਠਾਣਮਾਜਰਾ ਦਾ ਸਕਾ ਫੁੱਫੜ ਹੈ, ਜਿਨ੍ਹਾਂ ਦੇ ਕਿ ਬਹੁਤ ਜ਼ਿਆਦਾ ਕਾਰਨਾਮੇ ਹਲਕੇ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਜਿਹੜੀਆਂ ਜ਼ਮੀਨਾਂ ਦਬਾਉਣ ਦਾ, ਜਿਹੜਾ ਪਲਾਟ ਦਬਾਉਣ ਦਾ, ਜਿਹੜਾ ਇਹ ਕਾਲੇ ਕਾਰਨਾਮੇ ਚੱਲ ਰਹੇ ਆ।
ਫਿਰ ਉਹਨੇ ਬਾਰ-ਬਾਰ ਸਾਨੂੰ ਧਮਕਾਉਣ ਲੱਗਿਆ, ਕਹਿੰਦੇ ਬਾਹਰ ਹੋ ਜਾਓ, ਮੇਰੇ ਕੋਲ ਪਿਸਟਲ ਹੈ, ਮੈਂ ਮਾਰ ਦੇਣੀ ਹੈ। ਉਹਨੇ ਬਾਰ-ਬਾਰ ਪਿਸਟਲ ਨੂੰ ਹੱਥ ਪਾਉਂਦਾ ਰਿਹਾ। ਸਾਨੂੰ ਤਾਂ ਪਰਮਾਤਮਾ ਨੇ ਬਚਾਇਆ ਜੀ ਉਹਨਾਂ ਤੋਂ। ਵਿੰਡੋ ਔਨ ਵਿੰਡੋ ਕੰਪਲੇਂਟ ਕੀਤੀ ਹੈ ਜੀ ਵੀ ਸਾਡੇ ਨਾਲ ਇੰਨਾ ਧੱਕਾ ਹੋ ਰਿਹਾ, ਇਹ ਪਠਾਣਮਾਜਰਾ ਧੱਕਾ ਕਰਾ ਰਿਹਾ ਸਾਡੇ ਨਾਲ, ਕਿਉਂਕਿ ਪਠਾਣਮਾਜਰੇ ਦਾ ਇਹ ਫੁੱਫੜ ਹੈ ਜੀ। ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ, ਉਸ ਤੇ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਕਾਰਨ ਤਾਂ ਜੀ ਇਹ MLA ਦੇ ਖੁਦ ਇਹਦੇ ਰਿਸ਼ਤੇਦਾਰ ਹੈ ਜੀ, ਇਹ ਕਹਿੰਦੇ ਸਾਡੀ ਸਰਕਾਰ ਹੈ ਜੀ।
ਕਿਹੜੇ MLA?
MLA ਹਰਮੀਤ ਪਠਾਣਮਾਜਰਾ ਜੀ।
ਜੀ।
ਤਾਂ ਕੋਲ ਬਹਿ ਕੇ ਇੱਕ ਸਾਡੇ ਪਿੰਡ ਦਾ ਜੀ ਜੋਗਿੰਦਰ ਦੋਜੀ ਦਾ ਮੁੰਡਾ, ਇਹਨਾਂ ਨੇ ਜੀ ਨਜਾਇਜ਼ ਪਰਚੇ ਸਾਡੀ ਨੂੰਹਾਂ ਤੇ, ਸਾਡੀ ਜਨਾਨੀਆਂ ਦੇ, ਸਾਡੇ ਤੇ ਨਜਾਇਜ਼ ਦੋ ਵਾਰੀ ਮੇਰੇ ਬੰਦੇ ਇਹਨਾਂ ਨੇ ਮਰਵਾਉਣ ਵਾਸਤੇ ਗਲ ਪਾਤੇ ਜੀ। ਤਿੰਨ ਵਾਰੀ ਪੈ ਗਏ ਜੀ ਬੰਦੇ ਮੈਨੂੰ ਗਲ, ਤਾਂ ਮੈਨੂੰ ਮਰਵਾਉਣ ਨੂੰ ਫਿਰਦਾ ਜੀ ਇਹ। ਮੇਰੇ ਕੋਈ ਵੀ ਵਾਰਦਾਤ ਹੋ ਜਾਂਦੀ ਹੈ ਮੇਰੇ ਤੇ, ਇਹ ਬਚਨ ਦਾ ਪਰਿਵਾਰ ਕੀ, ਟਹਿਲ ਸਿੰਘ ਦਾ ਪਰਿਵਾਰ ਸਾਰਾ ਜ਼ਿੰਮੇਵਾਰ ਹੋਵੇਗਾ।
ਸਤਿ ਸ੍ਰੀ ਅਕਾਲ ਸਾਥੀਓ, ਮੈਂ ਤੁਹਾਡਾ ਆਪਣਾ ਰਾਜਾ ਧੰਜੂ। ਪਿਛਲੇ ਕੁਝ ਦਿਨਾਂ ਤੋਂ ਇੱਕ ਵੀਡੀਓ ਜਿਹੜੀ ਉਹ ਚੱਲ ਰਹੀ ਆ, ਸਰਦਾਰ ਗੁਰਬਚਨ ਸਿੰਘ ਵਿਰਕ ਜੀ ਹੁਣਾਂ ਵੱਲੋਂ ਜਿਹੜੀ ਚਲਾਈ ਗਈ ਆ, ਪਿੰਡ ਮਹਿਮੂਦਪੁਰ ਬਾਰੇ ਜਿਹੜੀ ਵੀਡੀਓ ਚਲਾਈ ਗਈ, ਉਹਦੇ ਵਿੱਚ ਮੈਂ ਕੋਈ ਜਿਹੜਾ ਸੱਚ ਆ ਉਹ ਬਿਆਨ ਕਰਨਾ ਚਾਹੁੰਦਾ, ਕਿਉਂਕਿ ਜਿਹੜਾ ਮੈਂ ਇਸ ਕੇਸ ਨੂੰ ਬਾਅਦ ਵਿੱਚ ਵਿਚਾਰਿਆ, ਉਹਦੇ ਵਿੱਚ ਜਿਹੜਾ ਗੁਰਬਚਨ ਸਿੰਘ ਨੇ ਦੋਸ਼ ਲਾਏ ਵੀ ਮੇਰੀ ਫਸਲ ਵੱਢ ਲਈ ਗਈ, ਲੇਕਿਨ ਉਹ ਸੱਚ ਕੀ ਹੈ, ਉਹਦੇ ਵਿੱਚ ਜਿਹੜਾ ਅਸੀਂ ਵਾਚਿਆ ਸਾਰਾ, ਉਹਦੇ ਵਿੱਚ ਗੁਰਬਚਨ ਸਿੰਘ ਹੁਣਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਉਹਦੇ ਵਿੱਚ ਪਿੰਡ ਵਾਲੇ ਵੀ, ਉਹ ਜਿਹੜੇ ਮਹਿਮੂਦਪੁਰ ਵਾਲੇ ਆ, ਕਿਉਂਕਿ ਗੁਰਬਚਨ ਸਿੰਘ ਕੌਣ ਆ? ਗੁਰਬਚਨ ਸਿੰਘ ਹਰਮੀਤ ਸਿੰਘ ਪਠਾਣਮਾਜਰਾ ਦਾ ਸਕਾ ਫੁੱਫੜ ਹੈ, ਜਿਨ੍ਹਾਂ ਦੇ ਕਿ ਬਹੁਤ ਜ਼ਿਆਦਾ ਕਾਰਨਾਮੇ ਹਲਕੇ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਜਿਹੜੀਆਂ ਜ਼ਮੀਨਾਂ ਦਬਾਉਣ ਦਾ, ਜਿਹੜਾ ਪਲਾਟ ਦਬਾਉਣ ਦਾ, ਜਿਹੜਾ ਇਹ ਕਾਲੇ ਕਾਰਨਾਮੇ ਚੱਲ ਰਹੇ ਆ। MLA ਪਠਾਣਮਾਜਰਾ ਜਦੋਂ ਸਾਈਡ ਤੇ ਹੋ ਜਾਂਦੇ ਆ ਔਰ ਉਦੋਂ ਜਿਹੜਾ ਲੋਕਾਂ ਨੂੰ ਐਂ ਲੱਗਿਆ ਵੀ ਹੁਣ ਨਿਆਂ ਜਿਹੜਾ ਵਾ ਮਿਲੂਗਾ, ਔਰ ਉਹਦੇ ਵਿੱਚ ਜਿਹੜੀ ਅਗਲੀ ਜਿਹੜੀ ਸਾਰੀ ਆ ਜਿਹੜੀ ਜਾਂ ਜਿਹੜੀ ਗੱਲਬਾਤ ਆ, ਉਹ ਸਾਰੇ ਪਿੰਡ ਵਾਲੇ ਜਿਹੜੇ ਆ ਉਹ ਦੱਸਣ ਨੂੰ ਤਿਆਰ ਆ ਔਰ ਦੱਸ ਵੀ ਰਹੇ ਜੀ। ਧੰਨਵਾਦ ਜੀ।
ਸਿੰਘ ਜੀ।
ਭੁਪਿੰਦਰ ਸਿੰਘ ਜੀ, ਜੋ ਵੀਡੀਓ ਵਾਇਰਲ ਹੋ ਰਹੀ ਹੈ ਕੱਲ੍ਹ, ਬੱਚੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ, ਕੀ ਕਹੋਗੇ?
ਦੇਖੋ ਜੀ, ਸਾਰਿਆਂ ਤੋਂ ਪਹਿਲੀ ਗੱਲ ਇਹ ਹੈ ਜੀ, ਸਾਨੂੰ ਤੇ 3 ਤਰੀਕ ਨਾ, ਤੀਜੇ ਮਹੀਨੇ ਦੀ 24 ਤਰੀਕ ਨੂੰ ਜੀ ਕੋਰਟ ਨੇ ਸਟੇ ਦਿੱਤੀ ਹੈ ਜੀ। ਗੁਰਬਚਨ ਸਿੰਘ, ਧਨਜੀਤ ਸਿੰਘ ਜੀ, ਇੱਕ ਜਸਵਿੰਦਰ ਕੌਰ ਜੀ, ਵੀ ਇਹਨਾਂ ਤਿੰਨਾਂ ਜਣਾਂ ਨੇ ਮਤਲਬ ਵੀ ਖੇਤ 'ਚ ਨਹੀਂ ਵੜਨਾ ਜੀ। ਮਤਲਬ ਸਾਡੇ ਕੋਲ ਤਾਂ ਜੀ ਜੋ ਹਡਾਣਾ ਸਾਹਿਬ ਦਾ ਨਾਮ ਲੈ ਰਹੇ ਨੇ, ਉਹ ਤਾਂ ਗੱਲ ਮੈਟਰ ਹੀ ਨਹੀਂ ਕਰਦੀ। ਸਾਨੂੰ ਤਾਂ ਕੋਰਟ ਨੇ ਪਾਵਰਾਂ ਦਿੱਤੀਆਂ ਨੇ। ਇਹਨਾਂ ਨੂੰ ਕਿਹਾ ਵੀ ਤੁਸੀਂ ਉੱਥੇ ਵੜਿਓ ਨਾ ਜਦ ਤੱਕ ਕੋਈ ਫੈਸਲਾ ਨਹੀਂ ਹੁੰਦਾ ਜੀ। ਉਹ ਤੋਂ ਬਾਅਦ ਜੀ ਆਹ ਫਰਦ ਪਈ ਹੈ ਜੀ, ਆਹ ਫਰਦ ਤੇ ਦੇਖੋ ਜੀ ਨੋਟ ਚੜ੍ਹਿਆ ਹੋਇਆ ਜੀ ਬਕਾਇਦਾ।
ਇਹਨਾਂ ਤਿੰਨਾਂ ਦਾ ਨਾਮ ਲਿਖ ਕੇ ਵਿੱਚ ਲਿਖਿਆ ਹੋਇਆ ਜੀ ਇਹਦੇ ਵੀ ਅਗਲੇ ਹੁਕਮਾਂ ਤੱਕ ਵੀ ਕੋਈ ਕਾਰਵਾਈ, ਮਤਲਬ ਉੱਥੇ ਕੋਈ ਵੜੇ ਨਾ, ਰੋਕ ਲਗਾਈ ਜਾਂਦੀ ਹੈ ਜੀ ਅਗਲੇ ਹੁਕਮਾਂ ਤੱਕ। ਮਤਲਬ ਧੱਕਾ ਤਾਂ ਜੀ ਇਹ MLA Pathan Majra ਦੇ ਸਿਰ ਤੇ ਮਤਲਬ ਬਹੁਤ ਜ਼ਿਆਦਾ ਧੱਕਾ ਕਰਿਆ ਜੀ ਇਹਨਾਂ ਨੇ, ਕਿਤੇ ਕੋਈ ਸੁਣਵਾਈ ਨਹੀਂ ਹੋਈ ਜੀ। ਮਤਲਬ ਹੁਣ ਚਲੋ ਮਹੀਨੇ 2 ਮਹੀਨੇ ਤੋਂ ਜਦੋਂ ਤੋਂ MLA Pathan Majra ਤੇ ਕਾਰਵਾਈ ਹੋਈ ਹੈ ਜੀ, ਹੁਣ ਥੋੜ੍ਹਾ ਜਿਹਾ ਸਾਡੀ ਸੁਣਵਾਈ ਹੋਣ ਲੱਗੀ ਹੈ ਜੀ। ਮਤਲਬ ਇਹ ਤਾਂ ਕੋਈ ਇਲਜ਼ਾਮ ਬੇਬੁਨਿਆਦ ਨੇ ਜੀ, ਮਤਲਬ ਵੀ ਹਡਾਣਾ ਸਾਹਿਬ ਸਾਡੀ ਮਦਦ ਕਰ ਰਹੇ ਨੇ ਜੀ। ਇਹ ਤਾਂ ਸਾਨੂੰ ਕੋਰਟ ਨੇ ਉਹ ਦਿੱਤੀ ਹੋਈ ਹੈ ਜੀ। ਜੇ ਅਸੀਂ ਗਲਤ ਹਾਂ ਜੀ, ਕਿਤੇ ਦੋਸ਼ੀ ਪਾਈ ਜਾਂਦੇ ਹਾਂ, ਸਾਡੇ ਤੇ ਕਾਰਵਾਈ ਹੋਏ ਜੀ।
ਨਹੀਂ, ਫਿਰ ਕਾਰਨ ਕੀ ਲੱਗਦਾ ਜੋ ਰਣਜੋਤ ਸਿੰਘ ਹਡਾਣਾ ਤੇ ਇਲਜ਼ਾਮ ਲਗਾ ਰਹੇ ਨੇ ਆਪਾਂ?
ਬਸ ਇਹ ਤਾਂ ਜੀ ਦੂਜੀ ਪਾਰਟੀਆਂ ਮਤਲਬ ਇੱਕ ਦੂਜੇ ਦੇ ਮਤਲਬ ਅਗਲਾ ਇਲਜ਼ਾਮ ਲਾਉਂਦਾ ਹੈ ਜੀ। ਦੋਸ਼ੀ ਤਾਂ ਇਹ ਆਪ ਹੈ ਜੀ। ਮਤਲਬ ਇਹਨੇ ਇਹ ਦੁੜਦ ਪਿੰਡ 'ਚ ਸਿਆਮਲਾਟ ਦੱਬ ਰੱਖੀ ਹੈ ਜੀ, ਪਟਿਆਲੇ ਦੱਬੇ ਹੋਏ ਜੀ ਇਹਦਾ ਪਲਾਟ ਜੀ, ਮਤਲਬ ਗੁਰਮੁਖ ਪਹਿਲਵਾਨ ਦੇ ਅਖਾੜੇ ਕੋਲ ਜੀ, ਮਤਲਬ ਹੋਰ ਬਹੁਤ ਜਗ੍ਹਾ ਤੇ ਮਤਲਬ ਡਿਸਪਿਊਟਡ, ਮਤਲਬ ਜਿੰਨੀ ਵੀ ਹੈ ਨਾ ਕੋਈ ਇਹਨੂੰ ਪਤਾ ਲੱਗ ਜਾਵੇ ਵੀ ਡਿਸਪਿਊਟਡ ਹੈ ਨਾ ਕੋਈ ਵੀ ਚੀਜ਼, ਮਤਲਬ ਉਹ ਖਰੀਦਦਾ ਜੀ ਇਹ। ਮਤਲਬ ਹੁਣ ਇਹਦਾ ਮਤਲਬ ਇੱਥੇ ਕੀ ਮਕਸਦ ਜੀ ਇੱਥੇ ਆਉਣ ਦਾ? ਇਹ ਸਾਹਮਣੇ ਜੀ ਇਹਦਾ ਪਿੰਡ ਹੈ ਜੀ। ਮਤਲਬ ਬੰਦਾ ਸੋਚੇ ਵੀ ਅਸੀਂ ਜੀ MLA ਪਠਾਣ ਮਾਜਰੇ ਨੂੰ ਵੋਟਾਂ ਪਾਈਆਂ ਜੀ, ਵੋਟਾਂ ਇਸ ਕਰਕੇ ਪਾਈਆਂ ਸੀ ਵੀ ਇਹ ਸਾਡੀ ਜ਼ਮੀਨ ਤੇ ਕਬਜ਼ਾ ਕਰੇ ਜੀ ਧੱਕੇ ਨਾਲ।
ਜੀ, ਸੋ ਮਤਲਬ ਤੁਹਾਡਾ ਕਹਿਣਾ ਅਸਲ ਦੇ ਵਿੱਚ ਕੀ ਹੈ ਵੀ ਹੁਣ ਮੌਜੂਦਾ ਫੈਸਲਾ ਕੀ ਹੋਣਾ ਚਾਹੀਦਾ, ਵੀ ਤੁਹਾਨੂੰ ਲੱਗਦਾ ਕਿ ਤੁਸੀਂ
ਮੌਜੂਦਾ ਫੈਸਲਾ ਜੀ ਅਸੀਂ ਇਹ ਕਹਿੰਦੇ ਹਾਂ ਵੀ ਕੋਰਟ 'ਚ ਸਾਡਾ ਕੇਸ ਚੱਲ ਰਿਹਾ ਜੀ, ਕੋਰਟ ਨੇ ਸਟੇ ਦਿੱਤੀ ਹੋਈ ਹੈ ਜੀ। ਜੇ ਅਸੀਂ ਗਲਤ, ਮਤਲਬ ਕੋਈ ਉਹ ਕਹਿੰਦੇ ਨੇ ਵੀ ਇਹ ਫਸਲ ਵੱਢ ਲੈ ਗਏ ਜਾਂ ਉਹ ਲੈ ਗਏ, ਜੋ ਵੀ ਹੋ ਗਿਆ, ਜੇ ਅਸੀਂ ਗਲਤ ਹਾਂ ਜੀ, ਸਾਡੇ ਤੇ ਕਾਰਵਾਈ ਹੋਏ ਜੀ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜੋ ਇਹ ਕਹਿੰਦੇ ਨੇ ਵੀ ਹਡਾਣਾ ਸਾਹਿਬ ਐਂ ਕਰਾ ਰਹੇ ਨੇ, ਵਾਹ ਕਰਾ ਰਹੇ ਨੇ, ਮਤਲਬ ਇਹਦਾ ਮਤਲਬ ਉਹ ਤੋਂ ਬਾਅਦ ਜੀ ਇਹ ਮਤਲਬ ਸਾਡੇ ਰਿਸ਼ਤੇਦਾਰ ਨੇ ਜਿਹੜੇ, ਇਹ ਜੇਈ ਰਿਟਾਇਰ ਹੋਏ ਹੋਏ ਨੇ ਜੀ, ਅਫਸਰ ਲਾਈਨ 'ਚ। ਮਤਲਬ ਇਹਨਾਂ ਨੇ ਅੱਜ ਤੱਕ ਜੀ ਇਹਨਾਂ ਦੇ ਕੋਈ ਰਪਟ ਮਤਲਬ ਕੋਈ ਵੀ, ਬਾਕੀ ਜਿਹੜੇ ਗੁਰਬਚਨ ਸਿੰਘ ਜੀ, ਧਨਜੀਤ ਹੋ ਗਏ ਜੀ, ਮਤਲਬ ਇਹਨਾਂ ਦੇ FIR ਵੀ ਹੋਈ ਹੋਈ ਹੈ। ਗੁਰਬਚਨ ਸਿੰਘ ਦਾ ਇੱਕ ਬੇਟਾ ਜੀ PO ਵੀ ਹੋਇਆ ਹੋਇਆ, ਇੱਕ ਇਹਨਾਂ ਦਾ ਭਤੀਜਾ ਵੀ ਹੋਇਆ ਹੋਇਆ ਜੀ ਕਤਲ ਕੇਸ 'ਚ ਉਲਟ ਪਰ, ਮਤਲਬ ਪਟਿਆਲੇ ਰਹਿੰਦੇ ਸੀ ਉਹ CS type ਕੋਲ ਜੀ, ਮਤਲਬ ਇਹਨਾਂ ਨੇ ਇੱਕ ਉਹਨਾਂ ਦਾ ਬੰਦਾ ਮਾਰਿਆ ਹੋਇਆ ਜੀ, ਮਤਲਬ ਉਹ 'ਚ PO ਹੋਏ ਹੋਏ ਨੇ ਜੀ ਇਹ। ਮਤਲਬ ਭੰਗੌੜੇ ਤਾਂ ਜੀ ਇਹ ਆਪ ਨੇ, ਗੈਂਗਸਟਰ ਨੇ, ਗੁੰਡੇ ਨੇ ਜੀ, ਕਹਿ ਸਾਨੂੰ ਰਹੇ ਨੇ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਇੰਡੀਆ ਸਿੱਖ ਟੀਵੀ, ਮੈਂ ਸੁਖਮੀਤ ਸਿੰਘ। ਕੱਲ੍ਹ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਹਦੇ ਵਿੱਚ ਦੋ ਧਿਰਾਂ ਦਾ ਜ਼ਮੀਨੀ ਵਿਵਾਦ ਛਿੜਦਾ ਹੈ। ਉਹਦੇ ਵਿੱਚ ਵੱਡੀ ਗੱਲ ਇਹ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਰਣਜੋਤ ਸਿੰਘ ਹਡਾਣਾ ਜੋ ਨਵੇਂ ਹਲਕਾ ਇੰਚਾਰਜ ਲੱਗੇ ਨੇ ਸਨੌਰ ਦੇ, ਉਹਨਾਂ ਦੇ ਵਿੱਚ ਵੱਡੇ ਇਲਜ਼ਾਮ ਲੱਗਦੇ। ਕੀ ਗੱਲਬਾਤ ਹੈਗੀ ਹੈ ਤੇ ਕੀ ਸਭ ਕੁਝ ਹੈ? ਇਸ ਟਾਈਮ ਅਸੀਂ ਮੌਜੂਦ ਹਾਂ ਉਸੇ ਪਿੰਡ ਦੇ ਵਿੱਚ ਤੇ ਇੱਕ ਧਿਰ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਚੈਨਲ ਤੇ।
ਸਤਿ ਸ੍ਰੀ ਅਕਾਲ ਜੀ।
ਭਾਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈਗਾ ਇਹ?
ਜਸਪਾਲ ਸਿੰਘ ਜੀ, ਪਿੰਡ ਮਹਿਮੂਦਪੁਰ ਹੈ ਜੀ।
ਭਾਜੀ, ਕੀ ਮਸਲਾ ਹੈਗਾ ਕਿ ਕੱਲ੍ਹ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਹਦੇ ਵਿੱਚ ਵੱਡੇ ਇਲਜ਼ਾਮ ਰਣਜੋਤ ਸਿੰਘ ਹਡਾਣਾ ਤੇ ਵੀ ਲੱਗਦੇ ਤੇ ਤੁਹਾਡੇ ਤੇ ਵੀ ਲੱਗਦੇ ਕਿ ਤੁਸੀਂ ਉਹਨਾਂ ਦੀ ਜ਼ਮੀਨ ਤੇ ਕਬਜ਼ਾ ਹੈ। ਅਸਲ 'ਚ ਪਹਿਲਾਂ ਰੌਲਾ ਕੀ ਹੈ, ਤੁਸੀਂ ਰੌਲੇ ਬਾਰੇ ਦਰਸ਼ਕਾਂ ਨੂੰ ਦੱਸ ਦਿਓ।
ਸਰ, ਸਾਡੀ ਇੱਥੇ ਚਾਰ ਭਰਾਵਾਂ ਦੀ ਜ਼ਮੀਨ ਹੈ। ਸਾਡੇ ਫਾਦਰ ਨੇ ਜ਼ਮੀਨ ਖਰੀਦੀ ਹੋਈ ਹੈ। ਚਾਰੇ ਭਰਾ ਅਸੀਂ ਵਾਹ ਵਾਹੀ ਕਰ ਰਹੇ ਹਾਂ, ਸ਼ੁਰੂ ਤੋਂ ਬਚਪਨ ਤੋਂ ਅਸੀਂ ਕਰ ਰਹੇ ਹਾਂ ਜੀ। ਅਸੀਂ ਵਾਹ ਵਾਹੀ ਕਰ ਰਹੇ, ਸਾਰਾ ਕੁਝ ਅਸੀਂ ਕਰ ਰਹੇ ਹਾਂ ਜੀ। ਤੇ ਉਹ ਜਿਹੜਾ ਆਪਣੇ ਪਿੰਡ ਦੁੜਦ ਤੋਂ ਗੁਰਬਚਨ ਸਿੰਘ ਹੈ, ਉਹਦਾ ਲੜਕਾ ਧਨਜੀਤ, ਉਹ ਅਸੀਂ ਜਦੋਂ ਵਾਹ ਵਾਹੀ ਦੇ ਸਮੇਂ ਅਸੀਂ ਇੱਥੇ ਫਸਲ ਬੀਜੀ ਹੋਈ ਸੀਗੀ ਕਣਕ, ਕਣਕ 'ਚ ਜਦੋਂ ਅਸੀਂ ਆਪਣਾ ਖਾਦ ਪਾ ਰਹੇ ਸੀਗੇ, ਖਾਦ ਪਾਉਂਦੇ ਸਮੇਂ ਉਹ ਖੇਤਾਂ 'ਚ ਆਇਆ। ਖੇਤਾਂ 'ਚ ਆ ਕੇ ਸਾਨੂੰ ਧਮਕਾਉਣ ਲੱਗਿਆ, ਕਹਿੰਦਾ ਆਹ ਪੈਲੀ ਮੇਰੀ ਹੈ।
ਜੀ।
ਮਹਾਂ ਤੁਹਾਡੀ ਪੈਲੀ ਕਿਸ ਤਰ੍ਹਾਂ? ਤੁਸੀਂ ਹਿੱਸਾ ਖਰੀਦਿਆ, ਤੁਸੀਂ ਜਿੱਥੋਂ ਤਕਸੀਮ ਕਰਾਓ ਤੇ ਲਵੋ ਸਾਰੀ ਪੈਲੀ 'ਚੋਂ। ਇਹ ਪੈਲੀ ਤਾਂ ਅਸੀਂ ਵਾਹ ਵਾਹੀ ਸ਼ੁਰੂ ਤੋਂ ਕਰ ਰਹੇ ਹਾਂ। ਫਿਰ ਉਹਨੇ ਬਾਰ-ਬਾਰ ਸਾਨੂੰ ਧਮਕਾਉਣ ਲੱਗਿਆ, ਕਹਿੰਦੇ ਬਾਹਰ ਹੋ ਜਾਓ, ਮੇਰੇ ਕੋਲ ਪਿਸਟਲ ਹੈ, ਮੈਂ ਮਾਰ ਦੇਣੀ ਆ। ਉਹਨੇ ਬਾਰ-ਬਾਰ ਪਿਸਟਲ ਨੂੰ ਹੱਥ ਪਾਉਂਦਾ ਰਿਹਾ। ਆ ਸਾਨੂੰ ਤਾਂ ਪਰਮਾਤਮਾ ਨੇ ਬਚਾਇਆ ਜੀ ਉਹਨਾਂ ਤੋਂ ਵੀ ਇਹਨਾਂ ਤਾਂ ਸਾਨੂੰ ਇੱਥੇ ਮਾਰ ਦੇਣਾ ਸੀਗਾ ਜੀ।
ਜੀ। ਜੀ, ਇਹ ਘਟਨਾ ਪਿਛਲੇ ਸਾਲ ਦੀ ਹੈਗੀ ਜਦੋਂ ਕਣਕ ਵੱਢੀ ਜਬ
ਹਾਂਜੀ, ਹਾਂਜੀ, ਹਾਂ, ਜਦੋਂ ਕਣਕਾਂ ਦੇ ਟਾਈਮ ਜਦੋਂ ਅਸੀਂ ਖਾਦ ਪਾ ਰਹੇ ਸੀਗੇ, ਸਾਡੀ ਅਸੀਂ ਵੀਡੀਓ ਬਣਾਈ ਹੈ। ਵੀਡੀਓ ਅਸੀਂ ਕੋਰਟ 'ਚ ਵੀ ਲਾਈ ਹੈ ਤੇ ਥਾਣੇ ਵੀ ਦਿੱਤੀ ਹੈ, ਚੌਂਕੀ 'ਚ ਵੀ ਦਿੱਤੀ ਹੈ, SSP ਸਾਹਿਬ ਦੇ ਦਫ਼ਤਰ ਦਿੱਤਾ ਜੀ।
ਜੀ। ਜੀ।
ਤੇ ਅਸੀਂ CM ਸਾਹਿਬ ਨੂੰ ਵਿੰਡੋ ਔਨ ਵਿੰਡੋ ਕੰਪਲੇਂਟ ਕੀਤੀ ਹੈ ਜੀ ਵੀ ਸਾਡੇ ਨਾਲ ਇੰਨਾ ਧੱਕਾ ਹੋ ਰਿਹਾ, ਇਹ ਪਠਾਨ ਮਾਜਰਾ ਧੱਕਾ ਕਰਾ ਰਿਹਾ ਸਾਡੇ ਨਾਲ, ਕਿਉਂਕਿ ਪਠਾਨ ਮਾਜਰੇ ਦਾ ਇਹ ਫੁੱਫੜ ਹੈ ਜੀ।
ਜੀ। ਜੀ।
ਇਹ ਧਨਜੀਤ ਗੁਰਬਚਨ ਦਾ ਲੜਕਾ ਜੀ।
ਜੀ।
ਇਹ ਸਾਰੇ ਰਲ ਮਿਲ ਕੇ ਸਾਡੇ ਨਾਲ ਬਹੁਤ ਧੱਕਾ ਕਰਾ ਰਹੇ ਜੀ।
ਪੁਲਿਸ ਸਟੇਸ਼ਨ ਗਏ ਸੀ, ਉਦੋਂ ਕੋਈ ਕਾਰਵਾਈ ਹੋਈ ਤੁਹਾਡੇ ਉੱਪਰ ਕੋਈ? ਜਦੋਂ ਤੁਸੀਂ ਕਹਿ ਰਹੇ ਮੇਰੇ ਨਾਲ ਧੱਕਾ ਹੋਇਆ ਪਿਛਲੇ ਤੱਕ, ਉਹਦੇ ਵਿੱਚ ਕੋਈ ਪੁਲਿਸ ਸਟੇਸ਼ਨ ਜਾ ਕੇ ਕੋਈ ਕਾਰਵਾਈ ਹੋਈ?
ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ।
ਜੀ।
ਉਸ ਤੇ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ।
ਕੀ ਕਾਰਨ ਹੈ?
ਕਾਰਨ ਤਾਂ ਜੀ ਇਹ MLA ਦੇ ਖੁਦ ਇਹਦੇ ਰਿਸ਼ਤੇਦਾਰ ਹੈ ਜੀ। ਇਹ ਕਹਿੰਦੇ ਸਾਡੀ ਸਰਕਾਰ ਹੈ ਜੀ।
ਕਿਹੜੇ MLA?
MLA ਹਰਮੀਤ ਪਠਾਣ ਮਾਜਰਾ ਜੀ।
ਜੀ।
ਉਹਨਾਂ ਦੀ ਸਹਿ ਤੇ ਇਹ ਸਾਰਾ ਕੁਝ ਕਰ ਰਹੇ ਜੀ।
ਜੀ।
ਅਸੀਂ ਬਾਰ-ਬਾਰ ਰਿਕੁਐਸਟਾਂ ਕਰਦੇ, ਕੰਪਲੇਂਟਾਂ ਪਾਈਆਂ, ਸ਼ਿਕਾਇਤਾਂ ਪਾਈਆਂ ਜੀ, ਕੋਈ ਸਾਡੀ ਸੁਣਵਾਈ ਨਹੀਂ ਹੋਈ ਜੀ। ਅਸੀਂ ਸਾਰੇ ਕਿਤੇ ਜਾ ਕੇ ਫਿਰ ਜਦੋਂ ਸਾਨੂੰ ਸਟੇ ਦੇ ਬਾਵਜੂਦ ਸਾਡੀ ਇਹਨਾਂ ਨੇ 7/4 ਨੂੰ ਸਾਡੀ ਇਹਨਾਂ ਨੇ ਰਾਤ ਨੂੰ ਕਣਕ ਚੋਰੀ ਕਰ ਲਈ ਜੀ। ਇਹ ਗੁਰਬਚਨ ਸਿੰਘ ਇਹਦਾ ਲੜਕਾ, ਇਹ ਲਿਆ ਕੇ ਜੀ, ਬੰਦੇ ਲਿਆ ਕੇ ਰਾਤ ਨੂੰ ਸਾਨੂੰ ਇਹ ਕਣਕ ਸਾਡੀ ਵੱਢ ਲੈ ਗਏ ਸਟੇ ਦੇ ਵਿੱਚ। ਇਹਨਾਂ ਨੇ ਕੋਈ ਸਟੇ ਦੀ ਪਰਵਾਹ ਨਹੀਂ ਕੀਤੀ।
ਜੀ।
ਇਹ ਨਜਾਇਜ਼ ਕਬਜ਼ਾ ਜੀ ਹਰਮੀਤ ਪਠਾਣ ਮਾਜਰੇ ਨੇ ਕਰਾਇਆ ਆਪਣੇ ਫੁੱਫੜ ਤੋਂ।
ਜੀ।
ਇਹ ਧੱਕੇ ਨਾਲ ਰੋਕਿਆ ਗਿਆ ਜੀ। ਸਾਡੇ ਪਿੰਡ ਦੇ ਲੋਕ ਡਰਦੇ ਆ ਇਹਨਾਂ ਦੇ, ਕੋਈ ਅੱਗੇ ਨਹੀਂ ਆਉਣਾ ਚਾਹੁੰਦਾ।
ਜੀ।
ਸਾਰੇ ਲੋਕਲ ਲੋਕ ਨੇ ਜੀ, ਡਰਦੇ ਆ, ਅਸੀਂ ਵੀ ਡਰਦੇ ਆ ਜੀ, ਐਵੇਂ ਕਹੀਏ। ਸਾਡੀਆਂ ਰੂੜੀਆਂ ਵਾਲੀਆਂ ਦੀਆਂ 20 ਸਾਲ ਬਾਅਦ ਮੈਂ ਬੱਚੇ ਜੀਂਦੇ ਰਹਿਣੇ ਮਾਨ ਸਾਹਿਬ ਦੇ, ਮਾਨ ਸਾਹਿਬ ਨੇ ਮੈਨੂੰ ਸਾਥ ਦਿੱਤਾ ਜੀ, ਜਗ੍ਹਾ ਛੁਡਾ ਲਈ। ਨਹੀਂ ਇਹ ਐਡਾ ਨਿਕੰਮਾ ਬੰਦਾ, ਇਹ ਤਾਂ ਨਾ ਮੈਨੂੰ ਮੇਰੇ ਘਰ ਨਾ ਵੜਨ ਦਿੰਦਾ। ਸਾਡੀ ਜਨਾਨੀਆਂ ਤੇ, ਮੇਰੀ ਨੂੰਹ ਤੇ ਪਰਚਾ, ਮੇਰੇ ਭਰਾ ਦੀ ਨੂੰਹ ਤੇ ਪਰਚਾ। ਇਹਨੇ ਬਚਨ ਦੇ ਮੁੰਡੇ ਨੇ, ਕਾਲੂ ਨੇ, ਤਾਂ ਕੋਲ ਬਹਿ ਕੇ ਇੱਕ ਸਾਡੇ ਪਿੰਡ ਦਾ ਜੀ ਜੋਗਿੰਦਰ ਦੋਜੀ ਦਾ ਮੁੰਡਾ, ਇਹਨਾਂ ਨੇ ਜੀ ਨਜਾਇਜ਼ ਪਰਚੇ ਸਾਡੀ ਨੂੰਹਾਂ ਤੇ, ਸਾਡੀ ਜਨਾਨੀਆਂ ਦੇ, ਸਾਡੇ ਤੇ ਨਜਾਇਜ਼। ਦੋ ਵਾਰੀ ਮੇਰੇ ਬੰਦੇ ਇਹਨਾਂ ਨੇ ਮਰਵਾਉਣ ਵਾਸਤੇ ਗਲ ਪਾਤੇ ਜੀ, ਤਿੰਨ ਵਾਰੀ ਪੈ ਗਏ ਜੀ ਬੰਦੇ ਮੈਨੂੰ ਗਲ, ਤਾਂ ਮੈਨੂੰ ਮਰਵਾਉਣ ਨੂੰ ਫਿਰਦਾ ਜੀ ਇਹ। ਮੇਰੇ ਕੋਈ ਵੀ ਵਾਰਦਾਤ ਹੋ ਜਾਂਦੀ ਹੈ ਮੇਰੇ ਤੇ, ਇਹ ਬਚਨ ਦਾ ਪਰਿਵਾਰ ਕੀ ਟਹਿਲ ਸਿੰਘ ਦਾ ਪਰਿਵਾਰ ਸਾਰਾ ਜ਼ਿੰਮੇਵਾਰ ਹੋਵੇਗਾ।
ਜੀ।
ਇਹ ਨਜਾਇਜ਼ ਕਬਜ਼ਾ ਕਰਿਆ ਜੀ। ਸਾਡੇ ਉਰੇ ਕਿਸੇ ਟਾਈਮ ਦੇ ਵਿੱਚ ਛੱਪੜ ਹੁੰਦਾ ਸੀ। ਸਾਡੀਆਂ ਇਹਨਾਂ ਨੇ ਆ ਉਰੇ ਤੋਂ ਰੂੜੀਆਂ ਜੀ ਗਰੀਬ ਜਨਤਾ ਦੀਆਂ ਸਾਰੀਆਂ ਕਰਾ ਕੇ ਆ ਛੱਪੜ ਬੰਦ ਕਰ ਲਿਆ ਜੀ ਪਹਿਲਾਂ, ਫਿਰ ਵਾਹੁੰਦੇ ਰਹੇ ਜੀ। ਅਸੀਂ ਗਰੀਬ ਹਾਂ ਜੀ, ਡਰਦੇ ਰਹੇ, ਨਹੀਂ ਉਪਰਾਲਾ ਕਰਿਆ। ਚਲੋ ਮਾਨ ਸਾਹਿਬ ਨੇ ਮੇਰਾ ਸਾਥ ਦਿੱਤਾ ਜੀ, ਮੈਂ ਫਿਰ ਰੂੜੀਆਂ ਜੋਗੀ ਜਗ੍ਹਾ ਛੁਡਾ ਲਈ ਤੀ ਜੀ ਇਹ ਤੋਂ। ਫਿਰ ਵਾਹੁਣ ਆ ਗਏ ਜੀ। ਫਿਰ ਇਹ ਉਰਿਓਂ ਅਸੀਂ ਨੇ ਕੱਢਤੇ ਜੀ, ਲੇਡੀ ਲੂਡੀਆਂ ਸਾਡੀਆਂ ਪੈ ਗਈਆਂ, ਫਿਰ ਦਬੱਲੇ ਜੀ। ਇਹ ਸਾਰਾ ਨਜਾਇਜ਼ ਕਬਜ਼ਾ ਕਰਾਇਆ ਹੋਇਆ ਜੀ, ਪਠਾਨ ਮਾਜਰੇ ਨੇ ਕਰਾਇਆ। ਇੱਥੇ ਕਹਿੰਦੇ ਇੱਟਾਂ ਦੀ ਫੈਕਟਰੀ ਲਾਵਾਂਗੇ, ਲੋਕ ਇੱਟਾਂ ਦੀ ਫੈਕਟਰੀ।
ਇਹ ਸਾਡੇ ਗੁਆਂਢੀ ਹੈ ਜੀ, ਉਹ ਮੇਰੀ ਮੋਟਰ ਹੈ, ਇਹ ਇਹਨਾਂ ਦੀ ਪੈਲੀ ਹੈ। ਇਹਨਾਂ ਨੇ, ਮੈਂ ਇੱਥੇ ਜਦੋਂ ਤੋਂ ਮੈਂ ਸੁਰਤ ਸੰਭਾਲੀ ਆ, ਇਹ ਇੱਥੇ ਕਾਸ਼ਤਕਾਰ ਆ ਜੀ, ਇੱਥੇ ਖੇਤੀ ਕਰ ਰਹੇ ਆ। ਬਿਲਕੁਲ ਇਹਨੇ ਕਬਜ਼ਾ ਹੈ, ਇਹੀ ਮਾਲਕ ਹੈ। ਜੇ ਕੋਈ ਇਹਨਾਂ ਨੇ ਵੇਚੀ ਹੁੰਦੀ ਤਾਂ ਫਿਰ ਇਹ ਕਿਉਂ ਆਉਂਦੇ ਉਰੇ? ਇਹੀ ਇਹਨਾਂ ਨੇ ਫਸਲ ਇਹਨਾਂ ਦੀ ਸੀਗੀ, ਇਹੀ ਵੇਚ ਰਹੇ, ਕਿਉਂਕਿ ਮੇਰੀ ਨਾਲ ਬਿਲਕੁਲ ਵੱਟ ਦੇ ਨਾਲ ਮੇਰੀ ਵੱਟ ਲੱਗਦੀ ਹੈ। ਇਹ ਜਿਹੜੇ ਕਾਬਜ਼ ਸੀਗੇ, ਇਹ ਜਿਹੜੇ ਮਾਲਕ ਇਸ ਟਾਈਮ ਖੜੇ ਆ ਜਸਪਾਲ ਹੋਣੇ, ਇਹ ਮਾਲਕ ਆ ਜੀ ਉਰੇ। ਬਿਲਕੁਲ ਇਹ ਜਿਹੜੀ ਰਿਐਲਿਟੀ ਹੈ। ਜੇ ਰਹੀ ਗੱਲ ਜਿਹੜੀ ਉਹ ਜਿਹੜੀ ਕਹਿੰਦਾ ਵੀ ਮੈਂ ਖਰੀਦ ਲਈ ਇਹ ਜ਼ਮੀਨ, ਉਹ ਕੋਈ ਥਰਡ ਪਾਰਟੀ ਹੈ ਜੀ, ਜਿਹੜਾ ਕੋਈ ਹੋਰ ਹਿੱਸੇਦਾਰ ਕੋਈ ਬੋਲਦਾ, ਮੈਨੂੰ ਨਹੀਂ ਪਤਾ ਉਸ ਬਾਰੇ। ਉਹ ਹਰਿਆਣੇ 'ਚ ਆ ਕੋਈ ਪਾਰਟੀ।